ਅੱਜ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ, ਜੋ ਸਾਲ 2022 ਤੋਂ ਨਿਰੰਤਰ ਜਿਹੜੇ ਪ੍ਰਗਤੀ ਦੇ ਕੰਮ ਕਰਦੀ ਜਾ ਰਹੀ ਹੈ, ਤਰੱਕੀ ਦੇ ਕੰਮ ਕਰਦੀ ਜਾ ਰਹੀ ਹੈ, ਉਸੇ ਦੇ ਚੱਲਦੇ ਅੱਜ ਤੁਸੀਂ ਦੇਖ ਸਕਦੇ ਹੋ Punjab State Rural Livelihood Mission, ਸਵਾਦ ਪੰਜਾਬ ਦਾ, ਰੰਗ ਪਰੰਪਰਾ ਦਾ, ਇਹ ਪਹਿਲ ਮਾਰਟ ਜੋ ਕਿ Punjab State Rural Livelihood Mission PSRLM ਵੱਲੋਂ ਆਜੀਵਿਕਾ ਦੇ ਨਾਂ ਤੇ ਸਾਡਾ ਜੋ ਸੈਕਟਰੀਏਟ ਹੈ, ਪੰਜਾਬ ਸਿਵਲ ਸੈਕਟਰੀਏਟ, ਉਹਦੇ ਵਿੱਚ ਪ੍ਰੋਪਰ ਇਹਦੀ ਇੱਕ ਸ਼ਾਪ ਬਣਾ ਕੇ ਖੋਲ੍ਹਿਆ ਗਿਆ। ਇਸ ਮੌਕੇ ਤੇ ਮੇਰੇ ਨਾਲ ਪੰਜਾਬ ਦੇ ਸਾਡੇ ਚੀਫ ਸੈਕਟਰੀ ਕੈਪ ਸਿਨਹਾ ਜੀ, ਸਾਡੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਦੇ ਜਿਹੜੇ ਸਾਡੇ ਸੈਕਟਰੀ ਸਾਹਿਬ ਅਜੀਤ ਬਾਲਾ ਜੋਸ਼ੀ ਜੀ, ਸਾਡੇ ਜਿਹੜੇ IAS Sheena Agarwal ਜੀ ਤੇ ਨਾਲ ਸਾਡੇ ਡਾਇਰੈਕਟਰ ਸਾਹਿਬ ਨੇ ਜਿਹੜੇ ਉਮਾ ਸ਼ੰਕਰ ਜੀ, ਸਾਡੀ ਪੂਰੀ ਟੀਮ ਡਿਪਾਰਟਮੈਂਟ ਦੀ ਨੇ ਬੜੀ ਇਹਦੇ 'ਚ ਮਿਹਨਤ ਕੀਤੀ ਹੈ ਔਰ ਮਿਹਨਤ ਦੇ ਨਾਲ ਇਹ ਸਾਰਾ ਕੁਝ ਤਿਆਰ ਕੀਤਾ। ਸਾਰੇ ਆਫੀਸਰਸ ਦਾ ਬੜਾ ਵੱਡਾ ਇਹਦੇ 'ਚ ਰੋਲ ਹੈ, ਯੋਗਦਾਨ ਹੈ। ਔਰ ਤੁਸੀਂ ਦੇਖ ਸਕਦੇ ਹੋ ਅੰਦਰ ਜਿਹੜੇ ਅਸੀਂ ਪ੍ਰੋਡਕਟ ਦੇਖੇ ਨੇ, ਉਹ 100% ਆਰਗੈਨਿਕ ਪ੍ਰੋਡਕਟ ਨੇ ਔਰ ਟੋਟਲ ਦੇ ਟੋਟਲ ਜਿਹੜੇ ਪ੍ਰੋਡਕਟਸ ਨੇ ਉਹ FSSAI ਦੁਆਰਾ ਇਹ ਜਿਹੜੀ ਫੂਡ ਸਰਟੀਫਾਈਡ ਨੇ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਅੰਦਰ ਅਸੀਂ ਤੁਹਾਨੂੰ ਫੁਲਕਾਰੀਆਂ ਦਿਖਾਈਆਂ ਨੇ। ਪਿੰਡਾਂ 'ਚ ਸਾਡੀਆਂ ਮਾਵਾਂ ਨੇ, ਭੈਣਾਂ ਨੇ ਫੁਲਕਾਰੀਆਂ ਤਿਆਰ ਕੀਤੀਆਂ ਨੇ, ਜੁੱਤੀਆਂ ਤਿਆਰ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਅੰਦਰ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ, ਸ਼ਹਿਦ ਤਿਆਰ ਕੀਤਾ ਹੈ, ਮੁਰੱਬਾ ਤਿਆਰ ਕੀਤਾ ਹੈ, ਹਰ ਤਰ੍ਹਾਂ ਦੀ ਜਾਣੀ ਕਿ ਜਿਹੜੀ ਆਪਾਂ ਘਰ ਦੇ ਵਿੱਚ ਜਿਹੜੀ ਆਪਾਂ ਪਿਓਰ ਆਈਟਮ, ਪਿਓਰਿਟੀ ਚਾਹੁੰਦੇ ਹੁੰਦੇ ਆ, ਉਸ ਤਰ੍ਹਾਂ ਦੀਆਂ ਸਾਰੀਆਂ ਸਾਡੀਆਂ ਇਹ ਚੀਜ਼ਾਂ ਤਿਆਰ ਕੀਤੀਆਂ ਨੇ। ਸੋ ਮੈਂ ਉਰੇ ਚਾਹੂੰਗਾ ਵੀ ਕਿ ਜਿਹੜਾ ਬੰਦਾ ਸਿਵਲ ਸੈਕਟਰੀਏਟ ਦੇ ਕੰਨੀ ਕਦੇ ਆਵੇ ਜਾਂ ਵੈਸੇ ਵੀ ਕਿਸੇ ਨੇ ਲੈਣਾ ਹੋਵੇ ਤਾਂ ਪਿਛਲੇ ਪਾਸੇ ਦੀ ਜਿਹੜਾ ਸਾਡਾ ਗੇਟ ਹੈ, ਜਿਹੜੀ ਪਬਲਿਕ ਐਂਟਰੀ ਹੈ, ਉਸ ਪਾਸੇ ਨੂੰ ਇਹ ਸਾਡਾ ਜਿਹੜਾ ਉਰੇ ਕਾਊਂਟਰ ਹੈ ਜਿਹੜਾ ਇਹ ਤਿਆਰ ਕੀਤਾ। ਸੋ ਇੱਕ ਵਾਰ ਤੋਂ ਫੇਰ ਬਹੁਤ ਬਹੁਤ ਮੁਬਾਰਕਬਾਦ। ਮੈਂ ਸਾਰੇ ਸਾਡੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਜੋ ਸਾਡਾ ਡਿਪਾਰਟਮੈਂਟ ਹੈ, ਉਹਦੇ ਆਫੀਸਰਸ ਦੀ ਮੈਂ ਉਰੇ ਤਾਰੀਫ ਕਰਦਾ, ਸ਼ਲਾਘਾ ਕਰਦਾ ਤੇ ਇੱਕ ਵਾਰ ਤੋਂ ਮੈਂ ਫੇਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਨੂੰ ਅੱਜ ਇਸ ਦੁਕਾਨ ਦੀ ਜਿਹੜੀ ਅਸੀਂ ਸ਼ਾਪ ਖੋਲ੍ਹੀ ਹੈ, ਇਹਦੀ ਬਹੁਤ ਬਹੁਤ ਮੁਬਾਰਕ। ਧੰਨਵਾਦ।